ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਇਸ ਟਾਈਮ ਤੁਹਾਨੂੰ ਕੁਝ ਐਸੀਆਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਨ ਲੱਗੇ ਹਾਂ, ਜਿਹੜੀਆਂ ਕਿ ਤੁਸੀਂ ਦੇਖ ਕੇ ਆਪਣੇ ਦੰਦਾਂ ਥੱਲੇ ਜੀਭ ਦੇ ਲਵੋਗੇ। ਤੁਹਾਨੂੰ ਦੱਸ ਦਈਏ ਕਿ ਬੈਕ ਸਾਈਡ ਤੇ ਤੁਸੀਂ ਦੇਖਦੇ ਪਏ ਹੋ ਕਿ ਬਿਜਲੀ ਦਾ ਪੋਲ ਆ ਜਿਹੜਾ, ਉਹ ਅਸੀਂ ਹੁਣ ਤੁਹਾਨੂੰ ਬੈਕ ਕੈਮਰਾ ਜਾ ਕੇ ਨਾਲ ਦੀ ਨਾਲ ਗੱਲਬਾਤ ਕਰਦੇ ਆ ਤੇ ਨਾਲ ਦੀ ਨਾਲ ਤੁਹਾਨੂੰ ਤਸਵੀਰਾਂ ਵੀ ਵਿਖਾਉਂਦੇ ਆ। ਤੇ ਦੋਸਤੋ, ਬੈਕ ਸਾਈਡ ਤੇ ਤੁਸੀਂ ਮੇਰੇ ਦੇਖਦੇ ਪਏ ਹੋ ਇਹ ਤਸਵੀਰਾਂ, ਜੋ ਕਿ ਇੱਕ ਬਿਜਲੀ ਬੋਰਡ ਦੇ ਉੱਤੇ ਪੰਜਾਬ ਰਾਜ ਬਿਜਲੀ ਬੋਰਡ ਦੇ ਕਰਮਚਾਰੀ ਜੋ ਕਿ ਪ੍ਰਾਈਵੇਟ ਤੌਰ ਤੇ ਮਿਹਨਤ ਕਰਦੇ ਹੋਏ ਤੁਹਾਨੂੰ ਨਜ਼ਰ ਆਉਣਗੇ। ਤੁਹਾਨੂੰ ਦੱਸ ਦਈਏ ਕਿ ਸਾਹਮਣੇ ਤੁਸੀਂ ਤਸਵੀਰਾਂ ਦੇਖਦੇ ਪਏ ਹੋ, ਤਸਵੀਰਾਂ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਇੱਕ ਪੋਲ ਦੇ ਉੱਤੇ ਸਪਾਰਕ ਹੋ ਜਾਂਦੀ ਹੈ, ਲਾਈਟ ਜਿਹੜੀ ਹੈ ਸਪਾਰਕ ਹੋਣ ਦੇ ਨਾਲ ਇੱਕਦਮ ਬੰਦ ਹੋ ਜਾਂਦੀ ਹੈ। ਕਈ ਵਾਰੀ ਘਰਾਂ ਦੀ ਬੱਤੀ ਬੰਦ ਹੁੰਦਿਆਂ ਸਾਰ ਹੀ ਲੋਕ ਬਿਜਲੀ ਬੋਰਡ ਨੂੰ ਜਿਹੜਾ ਆ ਮਾੜਾ ਚੰਗਾ ਕਹਿਣ ਲੱਗ ਪੈਂਦੇ ਨੇ, ਇੱਥੋਂ ਤੱਕ ਕਿ ਕਈ ਜਿਹੜੇ ਨੇ ਉਹ ਗਾਲਾਂ ਵੀ ਕੱਢਣ ਲੱਗ ਪੈਂਦੇ ਨੇ ਵੀ ਬੱਤੀ ਜਿਹੜੀ ਬੰਦ ਹੋ ਜਾਂਦੀ ਹੈ। ਪਰ ਜਿੱਥੇ ਕੋਈ ਟੈਕਨੀਕਲ ਪ੍ਰੋਬਲਮ ਹੋ ਜਾਵੇ, ਉੱਥੇ ਬਿਜਲੀ ਬੋਰਡ ਵੀ ਕੀ ਕਰ ਸਕਦਾ? ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਇੱਕ ਪੋਲ ਜੋ ਕਿ ਉੱਤੋਂ ਟੁੱਟਿਆ ਪਿਆ ਆ, ਤੇ ਉਹ ਪੋਲ ਜਿਹੜਾ ਆ ਕਿਵੇਂ ਟੁੱਟਿਆ, ਕਿਵੇਂ ਗੱਲਬਾਤ ਹੋਈ ਹੈ, ਬੱਤੀ ਸਪਾਰਕ ਹੋਣ ਦੇ ਨਾਲ ਨਾਲ ਹੀ ਕਿਸਾਨ ਦੇ ਖੇਤਾਂ ਦੇ ਵਿੱਚ ਲੱਗੀ ਪਰਾਲੀ ਦੀ ਢੇਰੀ ਨੂੰ ਵੀ ਜਿਹੜੀ ਹੈ ਉਹ ਜਿਹੜੀ ਹੈ ਅੱਗ ਲੱਗ ਜਾਂਦੀ ਹੈ। ਕਿਸਾਨ ਦਾ ਵੀ ਨਾਲ ਨਾਲ ਜਿਹੜਾ ਨੁਕਸਾਨ ਹੋਇਆ ਆ ਤੇ ਬਿਜਲੀ ਬੋਰਡ ਦਾ ਵੀ ਤੁਸੀਂ ਦੇਖਦੇ ਪਏ ਹੋ ਨੁਕਸਾਨ ਜਿਹੜਾ ਹੋਇਆ ਹੈ। ਇੱਥੇ ਬਹੁਤ ਸਾਰੇ ਬੰਦੇ ਜਿਹੜੇ ਆ ਉਹ ਬਿਜਲੀ ਬੋਰਡ ਦੇ ਵਿੱਚ ਜਿਹੜੇ ਪ੍ਰਾਈਵੇਟ ਤੌਰ ਤੇ ਕੰਮ ਕਰਦੇ ਨੇ, ਪ੍ਰਾਈਵੇਟ ਤੌਰ ਤੇ ਜਿਹੜਾ ਆ ਮਿਹਨਤ ਕਰਦੇ ਹੋਏ ਤੁਹਾਨੂੰ ਜਿਹੜੇ ਤਸਵੀਰਾਂ ਦੇ ਵਿੱਚ ਨਜ਼ਰ ਆ ਜਾਣਗੇ। ਇੱਕ ਪੋਲ ਜਿਹੜਾ ਆ ਇਹਨਾਂ ਨੇ ਇੱਥੇ ਗੱਡ ਦਿੱਤਾ ਆ ਤੇ ਬਾਕੀ ਪੋਲ ਜਿਹੜਾ ਪੁਰਾਣਾ ਪੋਲ ਸੜ ਚੁੱਕਾ। ਤੁਹਾਨੂੰ ਦੱਸ ਦਈਏ ਕਿ ਉੱਪਰੋਂ ਜਿਹੜਾ ਆ ਉਹ ਲਾਈਟ ਇੰਨੀ ਜ਼ਿਆਦਾ ਜ਼ਬਰਦਸਤ ਤਰੀਕੇ ਦੇ ਨਾਲ ਕਹਿੰਦੇ ਆ ਕਿ ਫਲੈਸ਼ ਹੋਈ ਹੈ, ਫਲੈਸ਼ ਹੋਣ ਦੇ ਨਾਲ ਉੱਤੋਂ ਜਿਹੜਾ ਵਲਾ ਆ ਉਹ ਟੁੱਟ ਜਾਂਦਾ ਆ। ਵਲਾ ਕੋਈ ਹੁਣ ਨਹੀਂ, ਇਹ ਬਿਜਲੀ ਦੀ ਜਿਹੜੀ ਫਲੈਸ਼ ਹੋਣ ਦੇ ਨਾਲ ਹੀ ਜਿਹੜਾ ਆ ਵਲਾ ਟੁੱਟਿਆ ਆ। ਜੇਕਰ ਵਲਾ ਥੱਲੇ ਸੁੱਟਦੇ ਤੇ ਉਹ ਵੀ ਦੇ ਦੇਣਾ। ਫਿਲਹਾਲ ਸਵੇਰੇ ਮਾਰਨਿੰਗ ਉੱਠ ਕੇ ਇਹਨਾਂ ਨੇ ਜਿਹੜਾ ਆ ਵਲਾ ਇੱਕ ਨਵਾਂ ਜਿਹੜਾ ਆ ਖੜਾ ਕਰ ਦਿੱਤਾ। ਸਵੇਰੇ ਮਾਰਨਿੰਗ ਟਾਈਮ ਦੇ 4 ਤੋਂ 5 ਵਜੇ ਦੇ ਵਿੱਚ ਵਿੱਚ ਜਿਹੜੇ ਆਣ ਕੇ ਮੁਲਾਜ਼ਮ ਜਿਹੜੇ ਆ ਇੱਥੇ ਲੱਗੇ ਹੋਏ ਨੇ ਤੇ ਲਗਾਤਾਰ ਜਿਹੜਾ ਮਿਹਨਤ ਕਰਦੇ ਪਏ ਨੇ ਤੇ ਨਾਲ ਇਹਨਾਂ ਦੇ ਜਿਹੜੇ ਆ ਪ੍ਰਾਈਵੇਟ ਮੁਲਾਜ਼ਮ ਵੀ ਜਿਹੜੇ ਆ ਉਹ ਕੰਮ ਦੇਖੋ ਕਿੰਨੀ ਮਿਹਨਤ ਦੇ ਨਾਲ ਜਿਹੜਾ ਆ ਕੀਤਾ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਲਾਈਨ ਆ ਇਹ ਟੁੱਟੀ ਹੈ ਤੇ ਟੁੱਟਣ ਦੇ ਨਾਲ ਵਲਾ ਜਿਹੜਾ ਆ ਫਲੈਸ਼ ਹੋਣ ਦੇ ਨਾਲ ਹੀ ਜਿਹੜਾ ਟੁੱਟ ਜਾਂਦਾ ਆ। ਉਹਦੇ ਟੁੱਟਣ ਦੇ ਨਾਲ ਜਦੋਂ ਬੱਤੀ ਸਪਾਰਕ ਹੁੰਦੀ ਹੈ ਤਾਂ ਥੱਲੇ ਜਿਹੜੀਆਂ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਕਿ ਅੱਗ ਲੱਗ ਜਾਂਦੀ ਹੈ। ਇੱਕ ਜਿਹੜਾ ਪਰਾਲੀ ਦਾ ਢੇਰ ਲੱਗਿਆ ਪਿਆ ਆ, ਪਰਾਲੀ ਦੇ ਢੇਰ ਨੂੰ ਹੀ ਜਿਹੜੀ ਹੈ ਉਹ ਅੱਗ ਲੱਗ ਜਾਂਦੀ ਹੈ ਤੇ ਪਰਾਲੀ ਦੇ ਢੇਰ ਨੂੰ ਜਿਹੜੀ ਹੈ ਅੱਗ ਲੱਗ ਜਾਂਦੀ ਹੈ। ਇੱਥੇ ਕਿ ਇੱਕ ਕਿਸਾਨ ਦਾ ਵੀ ਜਿਹੜਾ ਨੁਕਸਾਨ ਹੋ ਜਾਂਦਾ ਆ, ਪਰ ਬਿਜਲੀ ਬੋਰਡ ਦਾ ਵੀ ਜਿਹੜਾ ਇੱਕ ਭਾਰੀ ਨੁਕਸਾਨ ਹੋਇਆ। ਤੁਸੀਂ ਦੇਖਦੇ ਪਏ ਹੋ ਕਿ ਬਿਜਲੀ ਬੋਰਡ ਦੇ ਜਿਹੜੇ ਮੁਲਾਜ਼ਮ ਆ ਲਗਾਤਾਰ ਜਿਹੜਾ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾਇਆ ਜਾ ਰਿਹਾ ਕਿ ਮਿਹਨਤ ਕਰਦੇ ਹੋਏ ਤੁਹਾਨੂੰ ਜਿਹੜੇ ਆ ਨਜ਼ਰ ਆ ਰਹੇ ਨੇ ਤੇ ਕੁਝ ਮੁਲਾਜ਼ਮ ਜਿਹੜੇ ਨੇ ਉਹ ਪੱਕੇ ਤੌਰ ਤੇ ਤੇ ਕੁਝ ਜਿਹੜੇ ਨੇ ਉਹ ਕੱਚੇ ਮੁਲਾਜ਼ਮ ਜਿਹੜੇ ਨੇ ਉਹ ਪ੍ਰਾਈਵੇਟ ਤੌਰ ਤੇ ਜਿਹੜੇ ਆ ਕੰਮ ਕਰਦੇ ਨੇ, ਉਹ ਲੱਗੇ ਹੋਏ ਨੇ ਤੇ ਕੰਮ ਜਿਹੜਾ ਆ ਇੱਥੇ ਕੀਤਾ ਜਾ ਰਿਹਾ ਆ। ਵਲਾ ਜਿਹੜਾ ਟੁੱਟਿਆ ਹੋਇਆ ਸੀ ਉਹਨੂੰ ਕਿਸੇ ਤਰੀਕੇ ਦੇ ਨਾਲ ਜਿਹੜਾ ਆ ਕੱਟ ਕੇ ਥੱਲੇ ਸੁੱਟ ਦਿੱਤਾ ਗਿਆ ਆ ਤੇ ਮੁਲਾਜ਼ਮ ਲਗਾਤਾਰ ਜਿਹੜਾ ਆ ਆਪਣੀਆਂ ਸੇਵਾਵਾਂ ਇੱਥੇ ਦਿੰਦੇ ਹੋਏ ਤੁਸੀਂ ਦੇਖਦੇ ਪਏ ਹੋ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤੇ ਦੋਸਤੋ, ਇਸ ਟਾਈਮ ਸਾਡੇ ਨਾਲ ਜਿਹੜੇ ਨੇ ਇੱਥੇ ਮੇਨ ਪ੍ਰਧਾਨ ਸਾਹਿਬ ਜਿਹੜੇ ਨੇ ਉਹ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ ਵੀ ਕੀ ਕਹਿਣਾ ਚਾਹੁੰਦੇ ਆ। ਸਰ, ਕੀ ਕਹਿਣਾ ਚਾਹੋਗੇ ਅੱਜ ਦੇ ਇਸ ਪ੍ਰੋਗਰਾਮ ਬਾਰੇ?
ਸਰ, ਸਲੇਮਪੁਰ ਫੀਡਰ ਆ ਸਾਡਾ, ਜੋੜੇ ਤੋਂ ਚੱਲਦਾ ਬਿਜਲੀ ਘਰ ਤੋਂ, ਤੇ ਇਹ ਲਾਈਨ ਦੇ ਵਿੱਚ ਫਾਲਟ ਪਿਆ, ਪਤਾ ਨਹੀਂ ਕਿੱਦਾਂ ਪਿਆ ਵਾ, ਰਾਤ ਕਿਤੇ ਪਿਆ ਵਾ ਕੋਈ 11, 10, 11 ਵਜੇ ਦੇ ਕਰੀਬ, ਤੇ ਪਤਾ ਨਹੀਂ ਉਹ ਸਾਟ ਹੋ ਗਈ ਆ ਤੇ ਉਹ ਬਲਾ ਜਿਹੜਾ ਵਾ ਉੱਥੋਂ ਮਤਲਬ ਸਾਟ ਹੋਣ ਕਾਰਨ ਮਤਲਬ ਟੁੱਟ ਗਿਆ ਆਪੇ ਹੀ ਰਾਤ। ਤੇ ਉਹ ਅਸੀਂ ਹੁਣ ਮਤਲਬ ਇਹਨੂੰ ਬਦਲ ਰਹੇ ਆ ਤੇ ਨਵਾਂ ਪੋਲ ਖੜਾ ਕਰਤਾ ਵਾ ਤੇ ਲਿਆ ਕੇ। ਤੇ ਸਾਡੇ ਜੇਈ ਸਾਹਿਬ ਬਬਨਜੀਤ ਜੀ, ਮਤਲਬ ਉਹਨਾਂ ਨੇ ਝੱਟ ਹੀ ਜਾ ਕੇ ਸਟੋਰ ਚੋਂ ਪੋਲ ਲਿਆਂਦਾ ਤੇ ਪੋਲ ਜਿਹੜਾ ਇੱਥੇ ਖੜਾ ਕੀਤਾ ਸੀ।
ਸਰ, ਜਿਵੇਂ ਕਿ ਬੱਤੀ ਬੰਦ ਹੁੰਦਿਆਂ ਸਾਰ ਹੀ ਆਮ ਜਨਤਾ ਜਿਹੜੀ ਹੈ ਬਿਜਲੀ ਬੋਰਡ ਵਾਲਿਆਂ ਨੂੰ ਕੋਸਣ ਲੱਗ ਪੈਂਦੀ ਹੈ, ਗਾਲਾਂ ਕੱਢਣ ਲੱਗ ਪੈਂਦੀ ਹੈ। ਤੇ ਕਿੰਨੇ ਵਜੇ ਦੇ ਲੱਗੇ ਹੋ ਸਵੇਰੇ ਤੁਸੀਂ?
ਮੈਂ ਮਤਲਬ ਸਾਡੇ ਕੋਲ ਸੱਤ ਪਿੰਡ ਪੈਂਦੇ ਆ ਤੇ ਮੈਂ ਇਕੱਲਾ ਇੱਕ ਲਾਈਨਮੈਨ ਆ, ਇੱਕ ਮਤਲਬ ਮੁੰਡਾ ਹੋਰ ਆ ਤੇ ਉਹ ਚਲੋ ਥੋੜ੍ਹਾ ਠੀਕ ਨਹੀਂ, ਨਹੀਂ ਆਇਆ ਉਹ। ਤੇ ਅਸੀਂ ਰਾਤੀ ਵੀ ਮੌਕੇ ਤੇ ਆਏ ਹਾਂ ਤੇ ਨਹੀਂ ਪਤਾ ਲੱਗਾ, ਪਟਾਕੇ ਬਹੁਤ ਜ਼ਿਆਦਾ, ਮਤਲਬ ਬੱਤੀ ਪਿੱਛੋਂ ਹੀ ਬੰਦ ਕਰਾਤੀ ਸੀਗੀ। ਤੇ ਸਵੇਰੇ ਆ ਪ੍ਰਾਈਵੇਟ ਮੁੰਡੇ ਆ, ਪੰਜ ਮੁੰਡੇ ਲਿਆਂਦੇ ਆ, ਸਵੇਰੇ 5 ਵਜੇ ਦੇ ਪੂਰੇ ਆ ਕੇ ਲੱਗੇ ਮਨੇਰ ਦੇ। ਤੇ ਉਹਨਾਂ ਨੇ ਸਾਰੀ ਥੱਲੇ ਖਾਲ ਖੂਲ ਟੋਆ ਟਾਵਾ ਪੁੱਟ ਕੇ ਸਾਰਾ ਕੁਝ ਪੱਧਰਾ ਕਰਕੇ ਪਰਾਲੀ ਪਰੇ ਹਟਾਈ, ਜਿਹੜੀ ਸੜ ਗਈ ਪਰਾਲੀ 2 ਕਿੱਲੇ ਦੀ ਕਿਸੇ ਜੱਟ ਦੀ, ਤੇ ਉਹ ਮਤਲਬ ਪਰੇ ਕੀਤੀ ਤੇ ਫਿਰ ਜਾ ਕੇ ਅਸੀਂ ਆਹ ਮਤਲਬ ਪੋਲ ਖੜਾ ਕੀਤਾ ਤੇ ਫਿਰ ਅਸੀਂ ਆਹ ਮਤਲਬ ਹੁਣ ਲਾਈਨਾਂ ਜਿਹੜੀਆਂ ਸੈੱਟ ਕਰ ਰਹੇ ਹਾਂ।
ਕਿੰਨਾ ਕੁ ਨੁਕਸਾਨ ਜਿਹੜਾ?
ਨੁਕਸਾਨ ਬਿਜਲੀ ਬੋਰਡ ਦਾ ਮਤਲਬ ਚਲੋ ਨੁਕਸਾਨ ਆ, ਇੱਕ ਪੋਲ ਮਗਰ ਵਾ, ਉਹ ਵੀ ਸਾਟ ਹੋਇਆ ਵਾ ਮਤਲਬ, ਤੇ ਉਹ ਚਲੋ ਚੱਲਣ ਡਿਆ ਵਾ। ਤੇ ਆਹ ਇੱਕ ਆ ਪੋਲ ਮਤਲਬ ਚਲੋ ਉਹ ਲੇਬਰ ਹੀ ਆ, ਲੇਬਰ ਜਿਹੜੀ ਆ ਸਾਨੂੰ ਆਪਣੇ ਕੋਲੋਂ ਦੇਣੀ ਪੈਂਦੀ ਆ, ਬੰਦੇ ਅਸੀਂ ਆਪਣੇ ਕੋਲ ਲੈਂਦੇ ਆ ਦਿਹਾੜੀ ਤੇ, ਤੇ ਇਹਨਾਂ ਨੂੰ ਅਸੀਂ ਪੈਸੇ ਦੇਣੇ ਆ। 700 ਰੁਪਈਆ, 700 ਰੁਪਈਆ ਇੱਕ ਬੰਦਾ ਲੈਂਦਾ ਵਾ ਘੱਟੋ ਘੱਟ। ਤੇ ਨਾਲੇ ਮਤਲਬ ਚਾਹ ਪਾਣੀ ਰੋਟੀ ਪਾਣੀ ਦਾ ਵੀ ਖਰਚਾ ਸਾਰਾ ਸਾਨੂੰ ਹੀ ਪੈਂਦਾ ਵਾ, ਸਾਡੇ ਜੇਈ ਸਾਹਿਬ ਨੂੰ, ਤੇ ਕੰਮਾਂ ਨੂੰ ਆਪ ਕਰਨਾ ਪੈਂਦਾ ਸਾਰਾ ਹੀ। ਤੇ ਹੁਣ ਇਕੱਲਾ ਬੰਦਾ, ਇੱਕ ਸੱਤ ਪਿੰਡ ਵਾ, ਇਕੱਲਾ ਬੰਦਾ ਕੀ ਕਰੂਗਾ?
ਸਰ, ਜਿਵੇਂ ਕਿ ਤੁਸੀਂ ਇਕੱਲੇ ਮੁਲਾਜ਼ਮ ਹੋ ਤੇ ਬਾਕੀ ਬੰਦੇ ਜਿਹੜੇ ਪ੍ਰਾਈਵੇਟ ਤੇ ਆਪਣੀ ਜੇਬ ਚੋਂ ਪੈਸੇ ਦੇ ਕੇ ਲਿਆਂਦੇ ਜਾ ਰਹੇ ਆ।
ਹਾਂ, ਆਪਣੀ ਜੇਬ ਚੋਂ ਅਸੀਂ ਪੈਸੇ ਦਿੰਦੇ ਆ, ਅਸੀਂ ਬਾਹਰੋਂ ਨਾ। ਸਰਕਾਰ ਉਹ ਆਨੇ ਵੀ ਸਾਨੂੰ ਲੇਬਰ ਦੀ ਘਾਟ ਵਾ, ਸਾਨੂੰ ਮਤਲਬ ਮੁਲਾਜ਼ਮ ਜਿਹੜੇ ਆ ਮਤਲਬ ਸਾਡੇ ਮੁਹੱਈਆ ਕਰਾਏ ਜਾਣ ਤੇ ਸਾਡਾ ਜਿਹੜਾ ਉਹ ਕੰਮ ਵਧੀਆ ਚੱਲੇ ਸਾਡੇ ਕੋਲ।
ਭਰਤੀਆਂ ਜ਼ਰੂਰੀ ਨੇ।
ਹਾਂ, ਭਰਤੀ ਜ਼ਰੂਰੀ ਆ। ਮੁਲਾਜ਼ਮ ਜਿਹੜੇ ਇਹੋ ਹੀ ਮੁੰਡੇ ਵਿਚਾਰੇ ਜਿਹੜੇ ਠੇਕੇ ਦੇ ਕੰਮ ਕਰਦੇ ਆ, ਪਰੇ ਆ, ਤੇ ਇਹੋ ਹੀ ਮਤਲਬ ਜਿਹੜੇ ਵਿਚਾਰੇ ਇਹਨਾਂ ਨੂੰ ਕੰਮ ਵੀ ਸਾਰਾ ਆਉਂਦਾ ਵਾ, ਇਹ ਮਤਲਬ ਪੱਕੇ ਕੀਤੇ ਜਾਣ ਤੇ ਇਹਨਾਂ ਨੂੰ ਮਹਿਕਮਾ ਆਪਣੇ ਤੌਰ ਤੇ ਰੱਖੇ। ਤੇ ਸਾਨੂੰ ਮਤਲਬ ਗਾੜੀ ਪੈਡੀ ਸੀਜ਼ਨ ਵਿੱਚ, ਝੋਨੇ ਦੇ ਪੈਡੀ ਸੀਜ਼ਨ ਵਿੱਚ ਵੀ ਸਾਨੂੰ ਮਤਲਬ ਲੇਬਰ ਦੇਣੀ ਪੈਂਦੀ ਆ ਤੇ ਮੁਲਾਜ਼ਮਾਂ ਦੀ ਘਾਟ ਵਾ। ਮੁਲਾਜ਼ਮ ਚਲੋ ਬਹੁਤ ਜ਼ਿਆਦਾ ਵਾ, ਉਹ ਗਾੜੀ ਅਗਲੇ ਸਾਲ ਫਿਰ ਰਿਟਾਇਰਮੈਂਟ ਬਥੇਰੀ ਆ ਤੇ ਉਹ ਜਿਹੜੇ ਰਿਟਾਇਰ ਹੋ ਜਾਂਦੇ ਆ ਫਿਰ ਮਤਲਬ ਜਗ੍ਹਾ ਖਾਲੀ ਹੋ ਜਾਂਦੀ ਉਹਨਾਂ ਦੀ। ਇੱਕ ਜੇਈ ਕੋਲ ਚਾਰ ਚਾਰ ਫੀਡਰ ਵਾ ਤੇ ਇਕੱਲਾ ਬੰਦਾ ਕੀ ਕਰੇ?
ਬਿਲਕੁਲ, ਤੁਸੀਂ ਦੇਖਦੇ ਪਏ ਹੋ ਇਸ ਟਾਈਮ ਸਾਡੇ ਨਾਲ ਬਿਜਲੀ ਬੋਰਡ ਦੇ ਜਿਹੜੇ ਪ੍ਰਧਾਨ ਵੀ ਨੇ ਸਾਡੇ ਪਿੰਡ ਦੇ ਵਿੱਚ ਇਸ ਦੇ, ਤੇ ਲਗਾਤਾਰ ਦੱਸਿਆ ਜਾ ਰਿਹਾ ਵੀ ਨੁਕਸਾਨ ਜਿਹੜਾ ਆ ਕਾਫੀ ਜ਼ਿਆਦਾ ਹੋਇਆ। ਦੋ ਵਲੇ ਜਿਹੜੇ ਆ ਖਰਾਬ ਹੋਏ, ਪਰ ਇੱਕ ਫੇਰ ਵੀ ਚੱਲਦਾ ਪਿਆ, ਇੱਕ ਬਿਲਕੁਲ ਹੀ ਜਿਹੜਾ ਆ ਉਹ ਟੁੱਟ ਚੁੱਕਾ ਹੈ, ਜਿਹਦੇ ਨਾਲ ਜਿਹੜਾ ਆ ਇੱਕ ਕਿਸਾਨ ਦੀ ਜਿਹੜੀ ਥੱਲੇ ਪਰਾਲੀ ਲੱਗੀ ਹੋਈ ਸੀ ਉਹਨੂੰ ਵੀ ਜਿਹੜੀ ਇਹ ਅੱਗ ਲੱਗੀ ਹੈ। ਤੇ ਇਹ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਜਿਹੜਾ ਕਿ ਪੋਲ ਉੱਤੋਂ ਅੱਗ ਦੇ ਭਾਂਬੜਾਂ ਦੇ ਨਾਲ ਜਿਹੜਾ ਆ ਟੁੱਟ ਕੇ ਜਿਹੜਾ ਆ ਉਹ ਡਿੱਗਿਆ ਆ।
ਤੇ ਕਿੰਨੀ ਬੱਤੀ ਹੀ ਹੈ?
11,000 ਵੋਲਟ ਜੀ। ਇਹਨੇ ਖੰਭਾ ਹੀ ਡਾ ਦਿੱਤਾ ਸਾਰਾ ਇਹਦੇ।
ਖੰਭਾ ਹੀ ਉੱਡ ਗਿਆ ਸਾਰਾ?
ਸਾਰਾ ਡਾਤਾ ਜੀ ਖੰਭਾ ਹੀ।
ਤੇ ਤੁਸੀਂ ਪ੍ਰਾਈਵੇਟ ਤੌਰ ਤੇ ਕੰਮ ਕਰਦੇ ਪਏ ਹੋ?
ਹਾਂਜੀ, ਪ੍ਰਾਈਵੇਟ ਤੇ।
ਤੇ ਪ੍ਰਾਈਵੇਟ ਤੌਰ ਤੇ ਇੰਨੀ ਮਿਹਨਤ ਜ਼ਿਆਦਾ, ਕੀ ਕਹਿਣਾ ਚਾਹੋਗੇ ਸਰਕਾਰ
ਅਸੀਂ ਤੇ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਨੂੰ ਨੌਕਰੀਆਂ ਦਿੱਤੀਆਂ ਜਾਣ। ਅਸੀਂ ਸਵੇਰ ਤੋਂ 5 ਵਜੇ ਦੇ ਆਏ ਜੀ ਇੱਥੇ।
ਹਾਂਜੀ ਹਾਂਜੀ
ਹਾਂਜੀ।
ਇਹ ਤੁਸੀਂ ਦੇਖਦੇ ਪਏ ਹੋ ਵੀ ਪ੍ਰਾਈਵੇਟ ਤੌਰ ਤੇ ਜਿਹੜੇ ਮੁੰਡੇ ਨੇ ਉਹ ਵੀ ਕੰਮ ਕਰਦੇ ਪਏ ਨੇ ਤੇ ਬੜੀ ਜ਼ਿਆਦਾ ਮਿਹਨਤ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਜੇਕਰ ਇਹਨਾਂ ਨੂੰ ਪੱਕੇ ਤੌਰ ਤੇ ਕੀਤਾ ਜਾਵੇ, ਕਿਉਂਕਿ ਲਗਾਤਾਰ ਜਿਹੜੀਆਂ ਨੇ ਮਹਿਕਮਿਆਂ ਦੇ ਵਿੱਚੋਂ ਜਿਹੜਾ ਆ ਉਹ ਜਿਹੜੀਆਂ ਨੇ ਹੋ ਰਹੀਆਂ ਨੇ ਰਿਟਾਇਰਮੈਂਟ ਹੋ ਰਹੀਆਂ ਨੇ, ਰਿਟਾਇਰਮੈਂਟ ਤੇ ਰਿਟਾਇਰਮੈਂਟ ਹੋ ਰਹੀ ਹੈ, ਪਰ ਕਿਤੇ ਨਾ ਕਿਤੇ ਜਿਹੜਾ ਆ ਨਵੀਂ ਭਰਤੀ ਬਿਲਕੁਲ ਜਿਹੜੀ ਹੈ ਨਹੀਂ ਕੀਤੀ ਜਾ ਰਹੀ। ਨਵੀਂ ਭਰਤੀ ਨਾ ਹੋਣ ਦੇ ਕਾਰਨ ਮੁਲਾਜ਼ਮਾਂ ਦੀ ਘਾਟ ਹੈ, ਜਿਹਦੇ ਕਰਕੇ ਬਹੁਤ ਸਾਰੀਆਂ ਜਿਹੜੀਆਂ ਦਿੱਕਤਾਂ ਨੇ ਉਹ ਬਿਜਲੀ ਬੋਰਡ ਦੇ ਵਿੱਚ ਦੇਖਣ ਨੂੰ ਮਿਲਦੀਆਂ ਨੇ। ਤੇ ਜਿੱਥੇ ਕਿ ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਪ੍ਰਾਈਵੇਟ ਮੁਲਾਜ਼ਮਾਂ ਨੂੰ ਲੈ ਕੇ ਜਾਂ ਜਿਹੜਾ ਉਰੇ ਪਰਿਓਂ ਨੌਜਵਾਨਾਂ ਨੂੰ ਲੈ ਕੇ ਦਿਹਾੜੀ ਦੇ ਉੱਤੇ ਕੰਮ ਕਰਵਾਉਣਾ ਪੈਂਦਾ ਬਿਜਲੀ ਬੋਰਡ ਨੂੰ, ਇਹ ਨਾ ਕਰਵਾਉਣਾ ਪਵੇ। ਇਸ ਕਰਕੇ ਇਹਨਾਂ ਨੇ ਕਿਹਾ ਹੈ ਕਿ ਭਰਤੀਆਂ ਜਿਹੜੀਆਂ ਨੇ ਜ਼ਿਆਦਾ ਜ਼ਰੂਰੀ ਨੇ, ਜਿਹੜੀਆਂ ਕਿ ਕਰਵਾਉਣੀਆਂ ਚਾਹੀਦੀਆਂ ਨੇ। ਤੁਸੀਂ ਦੇਖਦੇ ਪਏ ਹੋ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਧੰਨਵਾਦ।